ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਦੇ ਮੁੱਦੇ ਉੱਤੇ ਮੀਡੀਆ ਨਾਲ ਗੱਲਬਾਤ ਕੀਤੀ ਇਸ ਮੌਕੇ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਕਿਸਾਨਾਂ ਦੇ ਅੰਦੋਲਨ ਵਿਚਾਲੇ ਕੇਂਦਰ ਮੁੜ ਪੁਰਾਣੇ ਕਾਨੂੰਨ ਲਿਆਂਦਾ ਜਾ ਰਹੀ ਹੈ ਇਸ ਮੌਕੇ ਸੀਐਮ ਭਗਵੰਤ ਮਾਨ ਨੇ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਬਾਰੇ ਉਹਨਾਂ ਦੀ ਡਾਕਟਰਾਂ ਦੀ ਟੀਮ ਮੌਕੇ ਉੱਤੇ ਮੌਜੂਦ ਹੈ ਸੀਐਮ ਭਗਵੰਤ ਮਾਨ ਨੇ ਮੀਡੀਆ 'ਚ ਬਿਆਨ ਦਿੱਤਾ ਕਿਹਾ ਕਿ ਕੇਂਦਰ ਵੱਲੋਂ ਕਿਸਾਨਾਂ ਨਾਲਰਾਬਤਾ ਕਰਨ ਲਈ ਕੋਈ ਪਹਿਲ ਨਹੀਂ ਕੀਤੀ ਜਾ ਰਹੀ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਕੇਂਦਰ ਸਰਕਾਰ ਹੋਰ ਤਰੀਕੇ ਨਾਲ ਮੁੜ ਉਹੀ ਕਾਨੂੰਨ ਵਾਪਸ ਲਿਆ ਰਹੀ ਹੈ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ ਕੇਂਦਰ ਗੱਲਬਾਤ ਵਾਸਤੇ ਕਿਸਾਨਾਂ ਨੂੰ ਸੱਦਾ ਕਿਉਂ ਨਹੀਂ ਦੇ ਰਹੀ ਸੀਮਾ ਮਾਨ ਨੇ ਕਿਹਾ ਕਿ ਢੱਲੇਵਾਲ ਦਾ ਵਰਨਵਸਤ ਲਗਾਤਾਰ ਚੱਲ ਰਿਹਾ ਹੈ ਪਰ ਕਿਸੇ ਨੂੰ ਪਰਵਾਹ ਨਹੀਂ ਹੈ ਅਸੀਂ ਬਹੁਤ ਵਾਰ ਕੋਸ਼ਿਸ਼ ਕਰ ਚੁੱਕੇ ਹਾਂ ਕਿ ਗੱਲਬਾਤ ਕੀਤੀ ਜਾਵੇ ਇਹ ਸਾਰੀਆਂ ਮੰਗਾਂ ਕੇਂਦਰ ਸਰਕਾਰ ਨਾਲ ਸੰਬੰਧਿਤ ਹਨ ਪਰ ਗੱਲਬਾਤ ਵਾਸਤੇ ਸੱਦਾ ਕਿਉਂ ਨਹੀਂ ਦਿੱਤਾ ਜਾ ਰਿਹਾ ਪੰਜਾਬ ਵਿੱਚ ਮਾਗੀ ਵਾਲੇ ਦਿਨ 14 ਜਨਵਰੀ ਨੂੰ ਨਵੀਂ ਪੰਥਕ ਪਾਰਟੀ ਬਣਾਉਣ ਦਾ ਐਲਾਨ ਹੋ ਸਕਦਾ ਹੈ ਫਰੀਦਕੋਟ ਦੇ ਲੋਕ ਸਭਾ ਮੈਂਬਰ ਸਰਬਜੀਤ ਸਿੰਘ ਖਾਲਸਾ ਅਤੇ ਖਡੂਰ ਸਾਹਿਬ ਦੇ ਲੋਕ ਸਭਾ ਮੈਂਬਰ ਅਤੇ ਇਸ ਸਮੇਂ ਡਿਬੁਰਗੜ੍ਹ ਦੀ ਜੇਲ੍ਹ ਵਿੱਚ ਨਜ਼ਰਬੰਦ ਅਮਰਪਾਲ ਸਿੰਘ ਦੀ ਅਗਵਾਈ ਹੇਠ ਨਵੀਂ ਪੰਥਕ ਪਾਰਟੀ ਬਣ ਰਹੀ ਹੈ ਸੂਤਰਾਂ ਅਨੁਸਾਰ ਇਹਨਾਂ ਆਗੂਆਂ ਨੇ ਨਵੀਂ ਪਾਰਟੀ ਦੇ ਗਠਨ ਲਈ ਆਪਣੇ ਵੱੱਧ ਸਮਰਥਕਾਂ ਨੂੰ ਮਾਗੀ ਮੇਲੇ ਤੇ ਸ਼੍ਰੀ ਮੁਕਸਰ ਸਾਹਿਬ ਪਹੁੰਚਣ ਦੀ ਅਪੀਲ ਕੀਤੀ ਹੈ ਇਥੇ ਇਹ ਵੀ ਦੱਸਣਯੋਗ ਹੈ ਕਿ ਦੋਵੇਂ ਸੰਸਦ ਮੈਂਬਰ ਲੰਘੀਆਂ ਲੋਕ ਸਭਾ ਚੋਣਾਂ ਵਿੱਚ ਆਜ਼ਾਦ ਉਮੀਦਵਾਰ ਵੱਜੋਂ ਵੱਡੇ ਫਰਕ ਨਾਲ ਜਿੱਤ ਰਹੇ। ਦੂਜੇ ਪਾਸੇ ਸ਼੍ਰੋਮਣੀ ਅਕਾਲ ਦਲ ਬਾਦਲ ਪਿਛਲੀਆਂ 3 ਚੋਣਾਂ ਲਗਾਤਾਰ ਬੁਰੀ ਤਰ੍ਹਾਂ ਹਾਰਿਆ ਹੈ। ਨਵੀਂ ਪੰਥਕ ਪਾਰਟੀ ਸ਼੍ਰੋਮਣੀ ਅਕਾਲ ਦਲ ਦੀ ਹਾਰ ਕਾਰਨ ਪੈਦਾ ਹੋਏ ਖਲਾਅ ਵਿੱਚ ਆਪਣਾ ਭਵਿੱਖ ਪਾਲ ਰਹੀ ਹੈ। ਸਰਬਜੀਤ ਸਿੰਘ ਖਾਲਸਾ ਪਹਿਲਾਂ ਹੀ ਆਖ ਚੁੱਕੇ ਹਨ ਕਿ ਉਹ ਸਿੱਖਾਂ ਅਤੇ ਪੰਜਾਬੀਆਂ ਦੇ ਮੁੱਦੇ ਚੁੱਕਣ ਲਈ ਪੰਜਾਬ ਵਿੱਚ ਨਵੀਂ ਪੰਥਕ ਪਾਰਟੀ ਬਣਾ ਲਈ। ਜਦੋਂ ਜਹਿਤ ਕਰ ਰਹੇ ਹਨ ਸਰਬਜੀਤ ਸਿੰਘ ਖਾਲਸਾ ਦੇ ਨੇੜਲੇ ਸੂਤਰਾਂ ਦਾ ਆਖਣਾ ਹੈ ਕਿ ਦੋਵੇਂ ਲੋਕ ਸਭਾ ਮੈਂਬਰਾਂ ਨੇ ਆਪਣੇ ਸਮਰਥਕਾਂ ਅਤੇ ਪੰਥਕ ਵਿਚਾਰਧਾਰਕਾਂ ਵਾਲੇ ਵਿਅਕਤੀਆਂ ਨੂੰ 14 ਜਨਵਰੀ ਨੂੰ ਸ਼੍ਰੀ ਮੁਖਸਰ ਸਾਹਿਬ ਦੇ ਮਾਗੀ ਦੇ ਮੇਲੇ ਤੇ ਸੱਦਿਆ ਹੈ ਤਾਂ ਜੋ ਨਵੀਂ ਪੰਥਕ ਪਾਰਟੀ ਸਥਾਪਿਤ ਕੀਤੀ ਜਾ ਸਕੇ ਦੱਸਦੇ ਕਿ ਮਾਗੀ ਵਾਲੇ ਦਿਨੇ 14 ਜਨਵਰੀ ਨੂੰ ਨਵੀਂ ਪੰਥਕ ਪਾਰਟੀ ਬਣਾਉਣ ਦਾ ਐਲਾਨ ਹੋ ਸਕਦਾ ਹੈ ਫਰੀਦਕੋਟ ਤੋਂ ਲੋਕ ਸਭਾ ਮੈਂਬਰ ਸਰਪ੍ਰੀਖ ਖਾਲਸਾ ਅਤੇ ਖਡੂਰ ਸਾਹਿਬ ਦੇ ਲੋਕ ਸਭਾ ਮੈਂਬਰ ਅਤੇ ਇਸਮਿੰ ਡਿਬਰਗੜਤੀ ਜੇਲ੍ਹ ਵਿੱਚ ਨજરਬੰਦ ਅਮਰਪਾਲ ਸਿੰਘ ਦੀਗਵਾਈ ਹੇਠ ਨਵੀਂ ਪਾਰਟੀ ਬਣਾਉਂਦਾ ਐਲਾਨ ਕੀਤਾ ਜਾ ਸਕਦਾ ਹੈ ਪੰਜਾਬ ਭਾਜਪਾ ਨੂੰ ਇਸ ਵਾਰ ਨਾਮਜ਼ਦ ਪ੍ਰਧਾਨ ਮਿਲਣ ਦੀ ਸੰਭਾਵਨਾ ਹੈ ਇਸ ਦਾ ਐਲਾਨ ਜਨਵਰੀ 2025 ਦੇ ਅੰਤ 'ਚ ਰਾਸ਼ਟਰੀ ਪ੍ਰਧਾਨ ਦੀ ਚੋਣ ਤੋਂ ਬਾਅਦ ਕੀਤਾ ਜਾ ਸਕਦਾ ਹੈ ਦੱਸ ਦੇ ਕਿ ਭਾਜਪਾ ਪੰਜਾਬ 'ਚ ਮੈਂਬਰਸ਼ਿਪ ਮੁਹਿੰਮ ਨੂੰ ਪੂਰਾ ਨਹੀਂ ਕਰ ਸਕੀ ਹੈ ਜੇ ਇਹ ਵਿੱਚ ਜੇ ਚੋਣਾ ਨਹੀਂ ਹੁੰਦੀ ਹੈ ਤਾਂ ਪਾਰਟੀ ਦਾ ਰਾਸ਼ਟਰੀ ਪ੍ਰਧਾਨ ਸੂਬਾ ਪ੍ਰਧਾਨ ਨੂੰ ਨਾਮਜ਼ਦ ਕਰੇਗਾ ਪਾਰਟੀ ਦੇ ਮੌਜੂਦਾ ਕੌਮੀ ਪ੍ਰਧਾਨ ਜੇਪੀ ਨੱਡਾ ਦੀ ਥਾਂ ਲੈਣ ਲਈ ਇਸ ਮਹੀਨੇ ਕੌਮੀ ਪ੍ਰਧਾਨ ਦੀ ਚੋਣ ਦੀ ਸੰਭਾਵਨਾ ਹੈ ਇਸ ਦੌਰਾਨ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਜ ਜਿਹੇ ਚ ਇਸ ਵਾਰ ਪੰਜਾਬ ਭਾਜਪਾ ਦੇ ਅਹੁਦੇ ਲਈ ਤਿੰਨ ਸਾਬਕਾ ਕਾਂਗਰਸੀਆਂ ਦੇ ਨਾਵਾਂ ਤੇ ਚਰਚਾ ਚੱਲ ਰਹੀ ਹੈ ਜੋ ਸੁਨੀਲ ਜਾਖੜ ਦੀ ਜਗ੍ਹਾ ਲੈਣਗੇ ਸੀਲਿਆਖੜ ਦੀ ਥਾਂ ਲੈਣ ਲਈ ਤਿੰਨ ਸਾਬਕਾ ਕਾਂਗਰਸੀ ਆਗੂ ਦੇ ਨਾਂ ਚਰਚਾ ਵਿੱਚ ਹਨ ਪੰਜਾਬ ਦੇ ਸਾਬਕਾ ਵਿੱਤ ਮੰਤਰੀ ਬੰਤ ਸਿੰਘ ਬਾਦਲ ਨੂੰ ਕੇਂਦਰੀ ਵਜ਼ੀਰ ਮੰਤਰੀ ਪਿਊਸ਼ ਗੋਇਲ ਦਾ ਸਮਰਥਨ حاصل ਹੈ ਸਾਬਕਾ ਵਿਧਾਇਕ ਕੇਵਲ ਸਿੰਘ ਢਿੱਲੋਂ ਨੂੰ ਪੰਜਾਬ ਦੇ ਜਨਰਲ ਸਕੱਤਰ ਦਾ ਸਮਰਥਨ حاصل ਹੈ ਇਸ ਦੇ ਨਾਲ ਹੀ ਸਾਬਕਾ ਮੰਤਰੀ ਰਾਣਾ ਗੁਰਮੀਤ ਸੋਢੀ ਨੂੰ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਦਾ ਸਮਰਥਨ ਮਿਲ ਰਿਹਾ ਹੈ ਸ਼ੁਰੂਆਤੀ ਕਾਲ ਦੌਰਾਨ ਆਪਣਾ ਤਿੰਨ ਦਹਾਕੇ ਪੁਰਾਣਾ ਗੱਟਚੋੜ ਖਤਮ ਹੋਣ ਤੋਂ ਬਾਅਦ ਭਾਜਪਾ ਸੂਬੇ ਵਿੱਚ ਆਪਣੀ ਪਕੜ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਲੋਕ ਸਭਾ ਚੋਣ ਤੋਂ ਪਹਿਲਾਂ ਕਾਂਗਰਸ ਦੇ ਕਈ ਨੇਤਾਵਾਂ ਦੇ ਸ਼ਾਮਲ ਹੋਣ ਤੋਂ ਬਾਅਦ ਭਾਜਪਾ ਦੀ ਵੋਟ ਪ੍ਰਤੀਸ਼ਤਾ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ ਹੈ ਪੰਜਾਬੀ ਗਾਇਕ ਦਲਜੀਤ ਦੋਸਾਂਝ ਨੇ ਹਾਲ ਹੀ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਵਿਸ਼ੇਸ਼ ਮੁਲਾਕਾਤ ਕੀਤੀ ਇਸ ਮੁਲਾਕਾਤ ਵਿੱਚ ਪੀਐਮ ਮੋਦੀ ਨੇ ਦਲਜੀਤ ਦੋਸਾਂਝ ਦੀ ਮਿਹਨਤ ਅਤੇ ਉਨ੍ਹਾਂ ਦੇ ਯੋਗਦਾਨ ਦੀ ਤਾਰੀਫ਼ ਕੀਤੀ ਹੈ ਮੁਲਾਕਾਤ ਦੌਰਾਨ ਦਲਜੀਤ ਦੋਸਾਂਝ ਦੀ ਤਾਰੀਫ਼ ਕਰਦੇ ਹੋਏ ਪ੍ਰਧਾਨ ਮੰਤਰੀ ਨੇ ਕਿਹਾ ਕਿ ਭਾਰਤ ਦੇ ਕਿਸੇ ਪਿੰਡ ਦਾ ਕੋਈ ਮੁੱਦਾ ਆਪਣੀ ਲਗਨ ਅਤੇ ਮਿਹਨਤ ਨਾਲ ਦੇਸ਼ ਅਤੇ ਦੁਨੀਆ ਵਿੱਚ ਨਾਮ ਕਮਾਉਂਦਾ ਹੈ ਤਾਂ ਇੱਕ ਮਾਣ ਮਹਿਸੂਸ ਹੁੰਦਾ ਹੈ ਤੁਹਾਡੇ ਪਰਿਵਾਰ ਨੇ ਤੁਹਾਡਾ ਨਾਮ ਦਲਜੀਤ ਰੱਖਿਆ ਅਤੇ ਤੁਸੀਂ ਸੱਚਮੁੱਚ ਲੋਕਾਂ ਦੇ ਦਿਲ ਜਿੱਤੇ ਜਾ ਰਹੇ ਹੋ ਦਲਜੀਤ ਨੇ ਵੀ ਇਸ ਮੌਕੇ ਆਪਣੇ ਵਿਚਾਰ ਸਾਂਝੇ ਕੀਤੇ ਅਤੇ ਭਾਰਤ ਦੀ ਮਹਾਨਤਾ ਦੀ ਤਾਰੀਫ਼ ਕੀਤੀ ਉਹਨਾਂ ਕਿਹਾ ਕਿ ਅਸੀਂ ਬਚਪਨ ਤੋਂ ਹੀ ਸੁਣਦੇ ਆਏ ਹਾਂ ਕਿ ਭਾਰਤ ਮਹਾਨ ਹੈ ਪਰ ਜਦੋਂ ਮੈਂ ਖੁਦ ਇਸ ਦੇਸ਼ ਨੂੰ ਨੇੜੇੋਂ ਵੇਖਿਆ ਅਤੇ ਇਸ ਦੀਆਂ ਵਿਭਿੰਨਤਾਵਾਂ ਨੂੰ ਸਮਝਿਆ ਤਾਂ ਮੈਨੂੰ ਮਹਿਸੂਸ ਹੋਇਆ ਕਿ ਸਾਡੀ ਮਹਾਨਤਾ ਸਿਰਫ ਸ਼ਬਦਾਂ ਵਿੱਚ ਨਹੀਂ ਸਗੋ ਸੱਚਮੁੱਚ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੁੱਧਵਾਰ ਨੂੰ ਗਾਇਕ ਅਤੇ ਅਦਾਕਾਰ ਦਲਜੀਤ ਦੋਸਾਨ ਨਾਲ ਮੁਲਾਕਾਤ ਕੀਤੀ ਪ੍ਰਧਾਨ ਮੰਤਰੀ ਨੇ ਅੰਤਰਰਾਸ਼ਟਰੀ ਪੱਧਰ ਤੇ ਵੱਖਰੀ ਪਛਾਣ ਬਣਾਉਣ ਵਾਲੇ ਗਾਇਕ ਦਲਜੀਤ ਦੋਸਾਨ ਦੀ ਤਾਰੀਫ ਕੀਤੀ ਹੈ ਪ੍ਰਧਾਨ ਮੰਤਰੀ ਮੋਦੀ ਨੇ ਗਾਇਕ ਨਾਲ ਉਹੀ ਮੁਲਾਕਾਤ ਨੂੰ ਬਹੁਤ ਯਾਦਗਾਰ ਦੱਸਿਆ ਇਸ ਮੁਲਾਕਾਤ ਦੀ ਇੱਕ ਛੋਟੀ ਜਹੀ ਕਲਿੱਪ ਉਹਨਾਂ ਨੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਹੈ ਇਸ ਮੁਲਾਕਾਤ ਦੀ ਵੀਡੀਓ ਵਿੱਚ ਜਦੋਂ ਦਿਲਜੀਤ ਨੇ ਗੀਤ ਗਾਇਆ ਤਾਂ ਪੀਐਮ ਮੋਦੀ ਤਬਲੇ ਨੂੰ ਸਲੂਟ ਨਾਲ ਮਾਰਦੇ ਨਜ਼ਰ ਆਏ ਅਗੋ ਉਹਨਾਂ ਨੇ ਗਾਇਕ ਦੀ ਪਿੱਠ ਵੀ ਥਪਤਪਾਈ ਕਿ ਮੇਰਾ ਭਾਰਤ ਮਹਾਨ ਜਦ ਮੈਂ ਭਾਰਤ ਘੁਮਨ ਅਜੀ ਪੂਰਾ ਤੋ ਮੇਰੇ ਕੋ ਪਤਾ ਚਲਾ ਇਹ ਕਿਉਂ ਕਹਤੇ ਮੇਰਾ ਭਾਰਤ ਮਹਾਨ ਸਤਿਅਜ ਮੈਂ ਭਾਰਤ ਦੀ ਵਿਸ਼ਾਲਤਾ ਹੈ ਆਪਣਾ ਸ਼ਕਤੀ ਹੈ ਹਾਂਜੀ ਹਮ ਲੋ ਇੱਕ ਆ ਗੁੱਡ ਸੋਸਾਇਟੀ ਹੈ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨੀ ਮੋਰਚੇ ਚੱਲ ਰਹੇ ਨੇ ਔਰ ਫਰਵਰੀ ਤੋਂ ਹੀ ਚੱਲ ਰਹੇ ਨੇ ਇਹ ਉਹੀ ਦੋਨੇ ਫਾਰਮ ਨੇ ਜਿੰਨਾ ਨਾਲ 26 ਸੈਕਟਰ ਦੇ ਵਿੱਚ ਰਾਤ ਦੇ 2-2 ਵਜੇ ਤੱਕ ਕੇਂਦਰੀ ਮੰਤਰੀ ਪੀਸ਼ ਕੋਹਲ ਜੀ ਤੇ ਉਸ ਵੇਲੇ ਦੇ ਖੇਤੀਬਾੜੀ ਮੰਤਰੀ ਅਰਜਨ ਮੁੰਡਾ ਜੀ ਤੇ ਸਾਰੇ ਉਹਨਾਂ ਦੇ ਆਫੀਸਰ ਸਹਿਬਾਨ ਨਾਲ 8-8 ਘੰਟੇ ਦੀ ਵਾਰਤਾ ਕਈ ਦੌਰ ਦੀ ਹੋਈ ਤੁਸੀਂ ਵੀ ਰਾਤ ਦੇ 2-2 3-3 ਵਜੇ ਤੱਕ ਬਾਹਰ ਇੰਤਜ਼ਾਰ ਕਰਦੇ ਰਹੇ ਕਿ ਡਿਟੇਲ ਕੀ ਹੁੰਦੀ ਹੈ ਕੀ ਹੋਇਆ ਸੋ ਉਸ ਤੋਂ ਬਾਅਦ ਕਿਉਂਕਿ ਫਰਵਰੀ ਦੇ ਵਿੱਚ ਇਹ ਗੱਲਬਾਤ ਚੱਲ ਰਹੀ ਸੀ ਤਾਂ ਦੋ ਤਿੰਨ ਦੌਰ ਦੀ ਗੱਲਬਾਤ ਸੀ ਫੈਸਲਾ ਕਿਸਾਨ ਸੰਗਠਨ ਨੇ ਕਰਨਾ ਮੈਂ ਤਾਂ ਬਤੌਰ ਇੱਕ 브릿ਜ ਦੇ ਤੌਰ ਤੇ ਕੰਮ ਕਰ ਰਿਹਾ ਸੀ ਮੈਂ ਉਸ ਵੇਲੇ ਵੀ ਤੁਹਾਨੂੰ ਮੈਂ ਇਹੀ ਸਟੇਟਮੈਂਟ ਦਿੱਤੀ ਸੀ ਮੰਗਾ ਸਾਰੀਆਂ ਸੈਂਟਰ ਨਾਲ ਰਿਲੇਟਡ ਨੇ ਕਿ ਆਪਾਂ ਉੱਥੇ ਜਾਣ ਦੇ ਵੇਲੇ ਉਹਨਾਂ ਨੂੰ ਇੱਥੇ ਬੁਲਾ ਲੈਣੇ ਆ ਉਹ ਆਏ ਵੀ ਪਰ ਉਸ ਤੋਂ ਬਾਅਦ ਸਹਿਮਤੀ ਨਹੀਂ ਬਣ ਸਕੀ ਤਾਂ ਉਸ ਤੋਂ ਬਾਅਦ ਦੇਸ਼ ਚ ਇਲੈਕਸ਼ਨ ਦੇ ਵਿੱਚ ਚਲਾ ਗਿਆ ਮਾਰਚ 16 ਨੂੰ ਇਲੈਕਸ਼ਨ ਕੋਡ ਲੱਗ ਗਿਆ ਤੇ ਜੁਲਾਈ ਤੱਕ ਕਲੈਕਸ਼ਨ ਚੱਲੀ ਫਿਰ ਦੁਬਾਰਾ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਪਰ ਇਨ ਦਾ ਮੀਨਮ ਜੁਲਾਈ ਤੋਂ ਲੈ ਕੇ ਜੇ ਆਪਾਂ ਕਰ ਲਈਏ ਕਾਊਂਟ ਤਾਂ ਫਿਰ ਕੋਈ ਦੁਬਾਰਾ ਐਫਰਟ ਨਹੀਂ ਕੀਤੀ ਗਈ ਕੇਂਦਰ ਦੁਆਰਾ ਕਿ ਉਹਨਾਂ ਨਾਲ ਕੋਈ ਗੱਲਬਾਤ ਜਾਂ ਕੋਈ ਹੋਰ ਦੁਬਾਰਾ ਗੱਲਬਾਤ ਕਰ ਲਈਏ ਜਾਂ ਕੋਈ ਉਹਨਾਂ ਦੀਆਂ ਮੰਗਾਂ ਬਾਰੇ ਕਿਸੇ ਵੀ ਸਟੇਕ ਹੋਲਡਰਸ ਨੂੰ ਬੁਲਾ ਲਿਏ ਸਾਰੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਨੇ ਸਾਰੀਆਂ ਬੁਲਾ ਕੇ ਕੱਲ੍ਹ ਵਾਤਾ ਕੋਈ ਦੌਰ ਸ਼ੁਰੂ ਕਰੀਏ ਕਿਉਂਕਿ ਸਰਕਾਰ ਤਾਂ ਉਸੇ ਪਾਰਟੀ ਦੀ ਬਣ ਗਈ ਜਿਨ੍ਹਾਂ ਨਾਲ ਪਹਿਲਾਂ ਸਵਾ ਸਾਲ ਅੰਦੋਲਨ ਚੱਲਿਆ ਤੇ ਪ੍ਰਧਾਨ ਮੰਤਰੀ ਜੀ ਨੇ ਖੁਦ ਆ ਕੇ ਟੀਵੀ ਤੇ ਕਿਹਾ ਕਿ ਮੇਰੀ ਤਪੱਸਿਆ 'ਚ ਕਮੀ ਰਹੀ ਹੋਣੀ ਇਸ ਕਰਕੇ ਮੈਂ ਕਾਨੂੰਨ ਜਿਹੜੇ ਨੇ ਇਹ ਵਾਪਸ ਲੈਣਾ ਤਾਂ ਉਹ ਕਾਨੂੰਨ ਵਾਪਸ ਲੈਣ ਦੀ ਗੱਲ ਤਾਂ ਮਤਲਬ ਦੂਰ ਹੈ ਉਹ ਕਿਸੇ ਹੋਰ ਤਰੀਕੇ ਨਾਲ ਦੁਬਾਰਾ ਫੇਰ ਉਹੀ ਕਾਨੂੰਨ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਦੂਜੇ ਪਾਸੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ ਗੱਲਬਾਤ ਵਾਸਤੇ ਕਿਉਂ ਨਹੀਂ ਬੁਲਾਉਂਦੇ ਕਿਉਂ ਗੱਲਬਾਤ ਤੋਂ ਕਿਉਂ ਘਬਰਾਉਂਦੇ ਐ ਸੈਂਟਰ ਵਾਲੇ ਮੈਨੂੰ ਸਮਝ ਨਹੀਂ ਆਉਂਦੀ ਇਸ ਗੱਲ ਡਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਰੱਖਿਆ ਉਹਨਾਂ ਨੇ 38ਵਾਂ ਦਿਨ ਹੋ ਗਿਆ 39ਵਾਂ ਦਿਨ ਹੋ ਗਿਆ ਮਤਲਬ ਕੋਈ ਪ੍ਰਵਾਹ ਹੀ ਨਹੀਂ ਕਰਦੇ ਅਸੀਂ ਬਹੁਤ ਵਾਰੀ ਐਫਰਟ ਕਰ ਚੁੱਕੇ ਹਾਂ ਕਿ ਭਈ ਗੱਲਬਾਤ ਕਰੋ ਮੰਗਾਂ ਜਿਹੜੀਆਂ ਸਾਰੀਆਂ ਸੈਂਟਰ ਨਾਲ ਰਿਲੇਟਡ ਨੇ ਸਾਰੀਆਂ ਮੰਗਾਂ ਜਿਹੜੀਆਂ ਉਹ ਚਾਹੇ ਉਹ ਇਹਨਾਂ ਦੋਨੇ ਫਾਰਮਾਂ ਦੀਆਂ ਚਾਹੇ ਉਹ ਬਾਕੀ ਜਿਹੜੀਆਂ ਯੂਨੀਅਨਾਂ ਨੇ ਜਿੰਨੇ ਵੀ ਨੇ ਮੰਗਾ ਕਾਮਨ ਹੀ ਨੇ ਮੰਗਾ ਸਾਰੀਆਂ ਸੇਮ ਨੇ ਜਥੇਬੰਦੀ ਜਾਂ ਵਿਚਾਰਤਾ ਰਾ ਅਲੱਗ-ਅਲੱਗ ਹੋ ਸਕਦੀ ਡੈਮੋਕਰੈਟਿਕ ਰਾਈਟ ਉਹਨਾਂ ਦਾ ਪਰ ਗੱਲਬਾਤ ਵਾਸਤੇ ਸੱਦਾ ਕਿਉਂ ਨਹੀਂ ਦਿੰਦੇ ਮਾਨਯੋਗ ਸੁਪਰੀਮ ਕੋਰਟ ਵਿੱਚ ਆਈ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਦਾ ਜਿਹੜਾ ਖਿਆਲ ਰੱਖਣਾ 50 ਕੱਦ ਜਿੰਮੇਵਾਰੀ ਅਸੀਂ ਆਪਣੀ ਜਿੰਮੇਵਾਰੀ ਨਿਭਾ ਰਹੇ ਹਾਂ ਅੱਜ 50 ਡਾਕਟਰ ਹਰ ਵਕਤ 50 ਡਾਕਟਰ ਉੱਥੇ ਡਿਊਟੀ ਤੇ ਤਨਤ ਨੇ ਬਿਲਕੁਲ ਜਿੱਥੇ ਉਹਨਾਂ ਦਾ ਧਰਨਾ ਚੱਲ ਰਿਹਾ ਡੱਲੇਵਾਲ ਸਾਹਿਬ ਦਾ ਉੱਥੋਂ 500 ਮੀਟਰ 550 ਮੀਟਰ ਤੇ ਇੱਕ ਹਵੇਲੀ ਨਾਂ ਦਾ ਕਾਬਾ ਸੀਗਾ ਉਹਨੂੰ ਅਸੀਂ ਹਸਪਤਾਲ ਚ ਕਨਵਰਟ ਕਰ ਰੱਖਿਆ ਉੱਥੇ ਸਾਰੀਆਂ ਹਸਪਤਾਲ ਵਾਲੀਆਂ ਫੈਸਿਲਿਟੀਆਂ ਜਿਹੜੀਆਂ ਹਸਪਤਲ ਡਿਕਲੇਅਰ ਕਰ ਰੱਖਿਆ ਮਾਨਯੋਗ ਸੁਪਰੀਮ ਕੋਰਟ ਨੇ ਕਹਿ ਸੀ ਕਿ ਇਹਨਾਂ ਦੀ ਸਿਹਤ ਦਾ ਖਿਆਲ ਰੱਖਣਾ ਹੈ ਮੈਡੀਕਲੀ ਕੋਈ ਪ੍ਰੋਬਲਮ ਨਾ ਆਵੇ ਅਸੀਂ ਮੈਂ ਢੇਲੇਵਾਲ ਸਾਹਿਬ ਨਾਲ ਖੁਦ ਵੀ ਗੱਲ ਕੀਤੀ ਪਰਸੋਂ ਕਿ ਜੀ ਤੁਹਾਡੀ ਸਿਹਤ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਸੰਘਰਸ਼ ਲੰਬਾ ਚੱਲੂਗਾ ਉਹਦੇ ਵਾਸਤੇ ਜਿਹੜੀਆਂ ਲੜਾਈਆਂ ਲੰਬੀਆਂ ਚੱਲਦੀਆਂ ਨੇ ਤਾਂ ਫਿਰ ਉਹਦੇ ਵਾਸਤੇ ਤੁਹਾਡੇ ਵਰਗੇ ਲੀਡਰਾਂ ਦਾ ਇਥੇ ਗੱਲਬਾਤ ਦੇ ਵਿੱਚ ਜਾਂ ਕੱਲ ਨੂੰ ਕੋਈ ਟਾਕਸ ਹੋਰ ਕਿਸਮ ਦੀਆਂ ਹੁੰਦੀਆਂ ਨੇ ਤਾਂ ਬੈਠੇ ਰਹਿਣਾ ਜ਼ਰੂਰੀ ਹੈ ਉੱਥੇ ਉੱਥੇ ਹਾਜ਼ਰੀ ਜ਼ਰੂਰੀ ਹੈ ਤੇ ਇਸ ਗੱਲ ਤੋਂ ਅਸੀਂ ਕਿਉਂਕਿ ਉੱਥੇ ਜਿਵੇਂ ਸੈਂਟਰ ਚਾਹੁੰਦਾ ਕਿ ਉਹਨੂੰ ਚੱਕ ਕੇ ਲੈ ਜਾਓ ਜੇ ਉਦੋਂ ਕਿਉਂ ਜੀ ਨਾ ਤਾਂ ਕੋਈ ਹਿੰਸਕ ਹੋ ਰਹੇ ਨੇ ਨਾ ਕੋਈ ਉੱਥੇ ਇਸ ਤਰ੍ਹਾਂ ਦਾ ਵੀ ਤਣਾਅ ਹੈ ਬਹੁਤ ਵੀ ਕਿਸੇ ਵੀ ਟਾਈਮ ਤੇ ਕੋਈ ਕੋਈ ਚਿੰਗਾਰੀ ਭੜ ਕੇ ਕੋਈ ਪ੍ਰੋਬਲਮ ਨਹੀਂ ਜੀ ਹਾਂ ਸਾਡੀ ਟੈਰੀਟਰੀ ਵਿੱਚ ਬੈਠੇ ਨੇ ਪਰ ਇੱਕ ਗੱਲ ਬਾਤ ਨਿਬੜੂਗੀ ਕੇਂਦਰ ਜੇ ਉਹਨਾਂ ਨਾਲ ਗੱਲ ਕਰੇ ਸਾਰੇ ਸਟੇਕ ਹোলਡਰਸ ਨੂੰ ਬੁਲਾ ਲਓ ਗੱਲ ਕਰ ਲਓ ਮੈਂ ਪਹਿਲਾਂ ਵੀ ਇਹ ਗੱਲ ਲਿਖੀ ਹੈ ਕਿ ਵਿਸ਼ਵਗੁਰੂ ਜੇ ਭਾਰਤ ਬਣਨਾ ਚਾਹੁੰਦਾ ਹੈ ਤੇ ਵੱਡੇ ਵੱਡੇ ਦੇਸ਼ਾਂ ਦੇ ਮਸਲਿਆਂ ਦੇ ਵਿੱਚ ਭਾਰਤ ਜੇ ਆਪਦਾ ਜਿਹੜਾ ਯੋਗਦਾਨ ਪਾਉਣਾ ਚਾਹੁੰਦਾ ਹੈ ਹਿੱਸਾ ਪਾਉਣਾ ਚਾਹੁੰਦਾ ਉਹਨਾਂ ਦੇ ਝਗੜਿਆਂ ਦਾ ਆ ਤਾਂ ਕਿਸੇ ਆਪਣੀ ਨੇ ਬਗਾਨੇ ਤਾਂ ਨਹੀਂ ਕੋਈ ਇਹਨਾਂ ਨਾਲ ਤਾਂ ਗੱਲ ਕਰ ਲਓ ਔਰ ਬਜਾਏ ਇਸ ਦੇ ਕਿ ਗੱਲਬਾਤ ਕਰਨ ਦੀ ਬਜਾਏ ਪੰਜਾਬ ਸਰਕਾਰੀ ਜਮਬਰੀ ਹੈ ਜੀ ਪੰਜਾਬ ਸਰਕਾਰੀ ਜਮਬਰੀ ਹੈ ਜੀ ਉਹ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਉਹ ਤਾਂ ਦੇਖ ਲਓ ਤੁਸੀਂ ਉਹਨਾਂ ਨਾਲ ਤਾਂ ਪੰਜਾਬ ਸਰਕਾਰ ਦਾ ਇੱਕ ਵੀ ਹੋ ਨਹੀਂ ਹੈਗਾ ਮੈਂ ਤਾਂ ਇਹ ਇੰਨਾ ਸਾਰੀਆਂ ਯੂਨੀਅਨਸ ਨਾਲ 8-8 ਘੰਟਿਆਂ ਦੀ ਗੱਲਬਾਤ ਪੰਜਾਬ ਭਵੰਚ ਕਦੇ ਕਦੇ ਉਹ 26 ਸੈਕਟਰ ਬਲੇ ਭਵੰਚ ਮਦਦ ਕਰਦਾ ਰਹਿਣਾ ਚਾਹੇ ਗੰਨੇ ਦੀ ਫਸਲ ਦਾ ਹੋਵੇ ਚਾਹੇ ਕੋਈ ਲਿਫਟਿੰਗ ਦੀ ਪ੍ਰੋਬਲਮ ਡੀਏਪੀ ਦੀ ਕੋਈ ਅਸੀਂ ਤਾਂ ਆਪਣੇ ਵੱਲੋਂ ਬੈਸਟ ਐਫਰਟਸ ਕਰਦੇ ਹਾਂ ਇਸ ਵਕਤ ਖੇਤੀ ਮੰਤਰੀ ਸ਼ਿਵਰਾ ਚੋਹਾਨ ਨੇ ਉਮੜ ਪ੍ਰਦੇਸ਼ ਵੀ ਇੱਕ ਖੇਤੀ ਵਾਲਾ ਵੱਡਾ ਰਾਜ ਹੈ ਮੱਧ ਪ੍ਰਦੇਸ਼ 'ਚ ਵੀ ਮਾਲਵਾ ਹੈ ਮੱਧ ਪ੍ਰਦੇਸ਼ ਦਾ ਇੱਕ ਏਰੀਆ ਜਿਸ ਦਾ ਨਾਮ ਮਾਲਵਾ ਮਾਲਵੇ ਦਾ ਮਤਲਬ ਪੁੱਜਾਓ ਉਹਨਾਂ ਨੂੰ ਪਤਾ ਹੈ ਉਹ ਮੁੱਖ ਮੰਤਰੀ ਰਹੇ ਉੱਥੋਂ ਦੇ ਮੱਧ ਪ੍ਰਦੇਸ਼ ਦੇ ਉਹਨਾਂ ਨੂੰ ਖੇਤੀ ਦੀਆਂ ਸਮੱਸਿਆਵਾਂ ਦਾ ਪਤਾ ਹੈ ਬੁਲਾ ਲਓ ਬੁਲਾ ਕੇ ਗੱਲ ਕਰੋ ਔਰ ਉਹੀ ਮੰਗਾ ਨੇ ਜਿਹੜੀਆਂ ਉਹਨਾਂ ਨੇ ਉਸ ਵੇਲੇ ਪ੍ਰਧਾਨ ਮੰਤਰੀ ਸਾਹਿਬ ਨੇ ਇਹੀ ਪ੍ਰਧਾਨ ਮੰਤਰੀ ਨੇ ਜਿਹਨੇ ਕਿਹਾ ਸੀ ਕਿ ਮੇਰੀ ਤਪੱਸਿਆ 'ਚ ਕਮੀ ਰਹੀ ਹੋਣੀ ਵੀ ਅਸੀਂ ਸਮਝਾਉਣ 'ਚ ਕਾਮਯਾਬ ਨਹੀਂ ਹੋ ਸਕੇ ਬਜਾਏ ਉਸ ਦੇ ਕਿ ਉਹ ਮੰਗਾ ਤੇ ਜੋ ਵੀ ਐਮਐਸਪੀ ਦੀ ਗਾਰੰਟੀ ਜਾਂ ਜਿਹੜਾ ਜਿਹੜਾ ਕਿਸਾਨਾਂ ਦੀਆਂ ਮੰਗਾ ਨੇ ਅਗਰੀਰੀਅਨ ਸਟੇਟ ਦੀਆਂ ਹੈ ਹੋਣੀ ਵੀ ਚਾਹੀਦੀ ਮੰਗਾ ਹੀ ਨੇ ਅਸੀਂ ਫੂਡ ਬੋਲਾਂ ਦੇਸ਼ ਦੀ ਉਦੀ ਬਜਾਏ ਉਨਾਂ ਹੀ ਕਾਨੂੰਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਲੈ ਕੇ ਆਈ ਜਾਂਦੇ ਹਨ ਸਾਡੇ ਕੋਲੇ ਚਿੱਠੀ ਆਈ ਪਈ ਹੈ ਕਿ ਜੀ ਆਪ ਦੀ رائے ਦਿਓ ਮੰਡੀਕਰਨ ਪੰਜਾਬ ਤੇ ਹਰਿਆਣੇ ਦਾ ਮੰਡੀਕਰਨ ਸਿਸਟਮ ਬਹੁਤ ਕਮਾਲ ਹੈ ਸਾਡੇ ਲਗਭਗ 4 ਤੋਂ 5 ਕਿਲੋਮੀਟਰ ਦੇ ਰੇਡੀਅਸ 'ਚ ਮੰਡੀ ਹੈ ਉਹ ਮੰਡੀਕਰਨ ਬੋਰਡ ਸਾਡਾ ਇੱਕ ਬਹੁਤ ਵੱਡੀ ਸੰਸਥਾ ਹੈ ਏਜੰਸੀ ਹੈ ਤੇ ਉਹਨੂੰ ਤੁਸੀਂ ਫੇਰ ਅ ਮਤਲਬ ਖਤਮ ਕਰਨ ਦੀਆਂ ਗੱਲਾਂ ਕਰ ਰਹੇ ਹਾਂ ਸੋ ਅਸੀਂ ਸਪੋਰਟ ਨਹੀਂ ਕਰਦੇ ਅਸੀਂ ਕਿਉਂਕਿ ਉਹ ਤੇ ਐਗਰੀਕਲਚਰ ਇਜ਼ ਅ ਸਚ ਸਟੇਟ ਸਬਜੈਕਟ ਖੇਤੀ ਜਿਹੜਾ ਜਿਹੜੀ ਆ ਉਹ ਸਟੇਟ ਦਾ ਸਬਜੈਕਟ ਹੈ ਅਸੀਂ ਉਹ ਜਿਹੜੀ ਜਿਹੜੇ ਇਹਨਾਂ ਨੇ ਸੁਜੈਸ਼ਨ ਮੰਗੇ ਆ ਉਹਦੇ 'ਚ ਅਸੀਂ ਅਸੈਪਟ ਨਹੀਂ ਕਰ ਸਕਦੇ ਉਹਨੂੰ ਉਹ ਤਾਂ ਫੇਰ ਉਹੀ ਆ ਗਈ ਗੱਲ ਫਿਰ ਤੇ ਕੰਨ ਇਧਰਲੇ ਪਾਸੇ ਦੀ ਫੜਣ ਐ ਦਿਲੇ ਪਾਸੇ ਦੀ ਫੜਣ ਐ ਔਰ ਇਸ ਤਰ੍ਹਾਂ ਬੇਪਰਵਾਹੀਆਂ ਨਹੀਂ ਚਲਦੀਆਂ ਹੁੰਦੀਆਂ ਠੀਕ ਹੈ ਤੁਸੀਂ ਇਲੈਕਸ਼ਨ ਜਿੱਤ ਗਏ ਕੀ ਤੁਹਾਨੂੰ ਇਹ ਲੱਗਣ ਲੱਗਿਆ ਕਿ ਹਰਿਆਣੇ ਚ ਇਲੈਕਸ਼ਨ ਜਿੱਤ ਕੇ ਫਿਰ ਕੀ ਹੁੰਦਾ ਹੈ ਕਿਸਾਨਾਂ ਦਾ ਜਿਹੜਾ ਅੰਦੋਲਨ ਆ ਉਹਦਾ ਕੋਈ ਫਰਕ ਨਹੀਂ ਪੈਂਦਾ ਸਾਨੂੰ ਕੀ ਸਿਰਫ ਤੁਸੀਂ ਸਿਰਫ ਰਾਜਨੀਤਿਕ ਫਰਕ ਹੀ ਦੇਖੋਗੇ ਬਸ ਕਿ ਜਿਹੜੀ ਚੀਜ਼ ਵੋਟਾਂ ਨੂੰ ਅਸਰ ਪਾਉਂਦੀ ਹੈ ਉਸੇ ਨਾਲ ਹੀ ਗੱਲ ਕਰੂੰ ਹੈਗੇ ਤਾਂ ਸਾਡੇ ਅੰਨ ਦਾਤੇ ਆ ਉਹ ਤਾਂ ਅੰਨ ਦਾਤੇ ਕਹਿੰਨੇ ਆਪਾਂ ਸੋ ਇਸ ਕਰਕੇ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਸਾਰਾ ਆਰਡਰ ਡਿਟੇਲ ਚ ਮੈਂ ਰੋਜ਼ ਜਿੰਨਾ ਵੀ ਜੋ ਵੀ ਆਉਂਦਾ ਮੈਂ ਪੜਦਾ ਸਾਡੇ ਡੀਜੀਪੀ ਉੱਥੇ ਵਿజిਟ ਕਰਦੇ ਆ ਏਡੀਜੀਪੀ ਰਿਟਾਇਰਡ ਜਸਕਰਨ ਸਿੰਘ ਵਿజిਟ ਕਰਦੇ ਆ ਮੇਰੇ ਨਾਲ ਪਹਿਲਾਂ ਗੱਲ ਕਰਦੇ ਆ ਕਿ ਆ ਜਾਓ ਮਿਲ ਕੇ ਆਓ ਗੱਲ ਕਰੋ ਐਸਐਸਪੀ ਪਟਿਆਲਾ ਡੀਆਈਜੀ ਪਟਿਆਲਾ ਡੀਸੀ ਪਟਿਆਲਾ ਸਾਡੇ ਅਫਸਰ ਸਾਰੇ ਉੱਥੇ ਅਸੀਂ ਸਾਡੀ ਕੈਬਨਿਟ ਦੇ ਸਾਥੀ ਜਾਂਦੇ ਅਥਰੂ ਗੈਸ ਦੇ ਗੋਲੇ ਤੇ ਪਾਣੀ ਦੀਆਂ ਬਾਛੜਾਂ ਹਰਿਆਣਾ ਮਾਰ ਰਿਆ ਹੈ ਹਰਿਆਣਾ 'ਚ ਬੀਜੇਪੀ ਸਰਕਾਰ ਹੈ ਮੰਗਾ ਦਿੱਲੀ ਨਾਲ ਨੇ ਮੋਦੀ ਸਰਕਾਰ ਉਹਨਾਂ ਨਾਲ ਗੱਲ ਨਹੀਂ ਕਰ ਰਹੀ ਪੰਜਾਬ ਸਰਕਾਰ ਵਿੱਚ ਕਿੱਥੋਂ ਪਾ ਲਈ ਉਹਨੇ ਮਤਲਬ ਇਸ ਤਰ੍ਹਾਂ ਦੀ ਰਾਜਨੀਤੀ ਨਾ ਕਰੋ ਕਿ ਤੁਸੀਂ ਸਾਨੂੰ ਮਤਲਬ ਆਪ 25 ਸਾਡਾ ਕਲੈਸ਼ ਕਰਾ ਦੋ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕੋਈ ਕਿਸੇ ਵੀ ਕਿਸਮ ਦੀ ਕੈਜੂਐਲਟੀ ਹੋਵੇ ਕੋਈ ਜਾਨੀ ਨੁਕਸਾਨ ਹੋਵੇ ਜਾਂ ਕੋਈ ਲਖਮੀ ਹੋਵੇ ਤੇ ਹਾਂ ਪਰ ਅਸੀਂ ਲਗਾਤਾਰ ਇਨ ਟੱਚਾਂ ਉਹਨਾਂ ਦੀ ਸਿਹਤ ਜਿਹੜੀ ਹੈ ਡਾਕਟਰ ਉੱਥੇ ਬੈਠੇ ਨੇ ਜਦੋਂ ਵੀ ਉਹ ਇਜਾਜ਼ਤ ਦਿੰਦੇ ਆ ਮੈਡੀਕਲ ਵੀ ਅਸੀਂ ਮੈਂ ਟੈਸਟ ਵਗੈਰਾ ਜੋ ਉਹਨਾਂ ਦਾ ਬਲੱਡ ਲੈ ਕੇ ਟੈਸਟ ਵਗੈਰਾ ਵੀ ਕਰਦੇ ਆ ਅੱਗੇ ਤਾਂ ਸੁਪਰੀਮ ਕੋਰਟ ਨੇ ਵੀ ਕਿਹਾ ਵੀ ੱੱਕੇ ਨਾਲ ਤਾਂ ਤੁਸੀਂ ਖਵਾ ਨਹੀਂ ਸਕਦੇ ਕੁਝ ਮੈਡੀਕਲੀ ਅਸੀਂ ਕੋਈ ਕਮੀ ਨਹੀਂ ਛੱਡਾਂਗੇ ਇਹ ਅੱਗੇ ਉਹਨਾਂ ਦੀ ਜਿਹੜੀ ਹੈ ਜਥੇਵੰਦੀ ਦਾ ਫੈਸਲਾ ਹੋਊਗਾ ਪਰ ਮੈਂ ਉਹਨਾਂ ਨੂੰ ਅਪੀਲ ਵੀ ਕਰਦਾ ਦਲੇਵਰ ਸਾਹਿਬ ਨੂੰ ਕਿ ਤੁਹਾਡੀ ਸਿਹਤ ਬਹੁਤ ਜ਼ਰੂਰੀ ਹੈ ਤੇ ਬੜਾ ਸਿੱਧਕ ਤੇ ਸਿਰੜ ਹੈ ਤੇ ਪਰ ਇਹਦੇ ਲਈ ਤੁਹਾਡੀ ਸਿਹਤ ਜ਼ਰੂਰੀ ਹੈ ਕੋਈ ਇਸ ਤਰ੍ਹਾਂ ਦਾ ਜੋਖਮ ਜਾਨ ਨੂੰ ਨਾ ਹੋਵੇ ਕਿ ਲੰਬੇ-ਲੰਬੇ ਤਰੀਕਾ ਦੇ ਰਿਹਾ ਸਾਨੂੰ ਬੰਦਾ 38 ਦਿਨ ਤੋਂ ਬਿਟਿਆ ਅਸੀਂ ਵੀ ਕਹਿ ਰਹੇ ਹਾਂ ਕਿ ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ ਜੀ ਪਰ ਉੱਥੇ ਜਦੋਂ ਕੋਈ ਐਦਾਂ ਦਾ ਹਾਲਾਤ ਹੈ ਹੀ ਨਹੀਂ ਕਿ ਉਹਨਾਂ ਨੂੰ ਜ਼ਬਰਦਸਤੀ ਚਾੱਕ ਕੇ ਲੈ ਜਾਓ ਜੀ ਹਸਤਾ ਪਹਿਲਾਂ ਅਸੀਂ ਤਾਂ ਲੈ ਕੇ ਗਏ ਸੀ ਪਹਿਲਾਂ ਵੀ ਜਦੋਂ ਉਹਨਾਂ ਦਾ ਹਜੇ ਬੈਠੇ ਨਹੀਂ ਸੀ ਡੀਐਮਸੀ ਚ ਅਸੀਂ ਚੈੱਕਅਪ ਕਰਾਉਣ ਲੈ ਗਏ ਸੀ ਤੇ ਉਹਨਾਂ ਨੇ ਇੱਥੇ ਕੋਈ ਹੋਰ ਬੰਦਾ ਕੋਈ ਸੀਗਾ ਉਹਨਾਂ ਦਾ ਉਹ ਬੈਠ ਕੇ ਸੀਗਾ ਸੋ ਮਤਲਬ ਤੁਸੀਂ ਅੱਛਾ ਉਹ ਇਹ ਵੀ ਨਹੀਂ ਹੈਗਾ ਕਿ ਉਹ ਜੇ ਗੱਲਬਾਤ ਵਾਸਤੇ ਆਫਰ ਆ ਜੇ ਫਿਰ ਨਾ ਜਾਣ ਫਿਰ ਤਾਂ ਆਪਾਂ ਕਹਿ ਸਕਦੇ ਹਾਂ ਗੱਲ ਗੱਲਬਾਤ ਦੀ ਤੁਸੀਂ ਪਹਿਲ ਤਾਂ ਕਰੋ ਜੀ ਪ੍ਰਧਾਨ ਮੰਤਰੀ ਉਦੇਸ਼ ਦੇ ਖੇਤੀ ਮੰਤਰੀ ਉਦੇਸ਼ ਦੇ ਔਰ ਪੰਜਾਬ ਦੇਸ਼ ਦਾ ਹਿੱਸਾ ਹੈ ਔਰ ਖੇਤੀ ਦੇ ਮਾਮਲੇ 'ਚ ਤਾਂ ਪੰਜਾਬ ਸਭ ਤੋਂ ਵੱਧ ਯੋਗਦਾਨ ਪਾਉਂਦਾ ਸੋ ਇਸ ਕਰਕੇ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹਨਾ ਕਿ ਅਰੀਅਲ ਰਵਈਆ ਛੱਡੋ ਜਿੱਦ ਨਾਲ ਮਸਲੇ ਵਿਗੜ ਜਾਂਦੇ ਨੇ ਰਜਾਮੰਦੀ ਕਰ ਲੋ ਨਿਬੜ ਜਾਂਦੇ ਨੇ ਸੋ ਦੁਨੀਆ 'ਚ ਵੀ ਜੰਗਾਂ ਲੱਗਦੀਆਂ ਨੇ ਧੋਪਾਂ ਚੱਲਦੀਆਂ ਨੇ ਮਜ਼ਾਈਲਾਂ ਚੱਲਦੀਆਂ ਨੇ ਪਰ ਬੈਕ ਇਨ ਵਿੜਾ ਤਾਂ ਟੇਬਲ 'ਤੇ ਹੁੰਦਾ ਸੋ ਪਹਿਲਾਂ ਵੀ ਬੈਠੇ ਹੋ ਗੱਲ ਕਰੋ ਕਿ ਕਮੇਟੀ ਬਣਾਓ ਜਾਂ ਕੋਈ ਉਹਨਾਂ ਨੂੰ ਸਟੇਕ ਹোলਡਰਸ ਖਾਸ ਤੌਰ 'ਤੇ ਜਿਹੜੇ-ਜਿਹੜੇ ਪ੍ਰਭਾਵਿਤ ਇਲਾਕੇ ਨੇ ਖਾਸ ਤੌਰ ਤੇ ਪੰਜਾਬ ਤੇ ਹਰਿਆਣਾ ਜਿਆਦਾ ਜਿਹੜਾ ਖੇਤੀ ਪ੍ਰਧਾਨ ਪਸੂਬੇ ਕਹਿ ਸਕਦੇ ਹਾਂ ਤਿਪਰ ਫੇਰ ਵੀ ਤੁਸੀਂ ਸਾਡੇ ਫੇਰ ਚੰਗੇ ਭਲੇ ਚੱਲਦੇ ਸਿਸਟਮ ਦੇ ਵਿੱਚ ਛੇੜਛਾੜ ਕਰ ਰਹੇ ਆ ਆ ਕਾਨੂੰਨ ਲਿਆਵਾਂਗੇ ਜੀ ਹੁਣ ਆ ਕਾਨੂੰਨ ਲਿਆਵਾਂਗੇ ਜੀ ਮੰਡੀਆਂ ਖਤਮ ਕਰਦੇ ਅਸੀਂ ਮੰਡੀਆਂ ਮਾਡਰਨ ਬਣਾਉਣ ਨੂੰ ਫਿਰਦੇ ਆ ਵੀ ਮੰਡੀਆਂ ਜਿਹੜੀਆਂ ਉਹਨੂੰ ਹੋਰ ਮਾਡਰਨ ਕਰੀਏ ਉਹਨਾਂ ਨੂੰ ਵਧੀਆ ਉਹ ਕਹਿੰਦੇ ਮੰਡੀਆਂ ਹੀ ਖਤਮ ਕਰ ਦੇਣਾ ਜਿਹੜਾ ਹੁਣਾਵਾ ਕਰੂੰਗੇ ਸੇਮ ਹੀ ਤਾਂ ਹੈਗਾ ਸੀ ਫਿਰ ਉਹ ਤੀਜਾ ਕਾਨੂੰਨ ਸੀ ਜਿਹੜਾ ਤੇ ਸੇਮ ਹੀ ਹੈਗਾ ਉਹ ਸੋ ਇੱਕ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਅ ਇਸ ਤਰ੍ਹਾਂ ਦਾ ਜਿਹੜਾ ਕਾਨੂੰਨ ਹੈ ਅਸੀਂ ਉਹਨੂੰ ਸਰਕਾਰ ਵੱਲੋਂ ਰਿਕਮੈਂਡ ਕਰੀਏ ਪੰਜਾਬ ਵੱਲੋਂ ਅਸੀਂ ਲਿਖ ਕੇ ਭੇਜ ਰਹੇ ਹਾਂ ਕਿ ਜੀ ਬਿਲਕੁਲ ਨਹੀਂ ਅਸੀਂ ਐਕਸੈਪਟ ਕਰਾਂਗੇ ਇਸ ਨੂੰ ਤੁਸੀਂ ਕਿਤੇ ਹੋਰ ਟਰਾਈ ਕਰ ਲਓ ਪੂਰੇ ਦੇਸ਼ 'ਚ ਜੇ ਕੰਮ ਜਾਊਗਾ ਸਾਡੇ ਨਾਲ ਗੱਲ ਕਰ ਲਿਓ ਫਿਰ ਬਾਅਦ 'ਚ ਡੀਏਪੀ ਤੁਹਾਡੇ ਤੋਂ ਪੂਰੀ ਨਹੀਂ ਹੁੰਦੀ ਚੌਲ ਤੁਹਾਡੇ ਤੋਂ ਪੁਰਾਣੇ ਚੱਕੇ ਨਹੀਂ ਜਾਂਦੇ ਤੇ ਨਵੀਆਂ ਤੁਸੀਂ ਜਿਹੜੀਆਂ ਪੱਕਾ ਕਹਿੰਦੇ ਸਿੰਗਣੀਆਂ ਛੜੀ ਜਾਂਦੇ ਹੋ ਤੁਸੀਂ ਸੁਣ ਇਸ ਕਰਕੇ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਗੱਲ ਕਹਿਣੀ ਚਾਹਨਾ ਕਿ ਅਸੀਂ ਕੋਈ ਸੁਪਰੀਮ ਕੋਰਟ ਦਾ ਮਾਨਯੋਗ ਸੁਪਰੀਮ ਕੋਰਟ ਦਾ ਅਸੀਂ ਇੱਜ਼ਤ ਕਰਦੇ ਆਂ ਉਹਨਾਂ ਦਾ ਫੈਸਲਾ ਸਿਰ ਮੱਥੇ ਹੈ ਸਿਹਤ ਪੱਖੋਂ ਉਹਨਾਂ ਦੀ ਸਿਹਤ ਦੀ ਜਿਹੜੀ ਹੈ ਅਸੀਂ ਬਿਲਕੁਲ ਕੌਨਸ਼ੀਅਸ ਆਂ ਹਰ ਵਕਤ ਅਲਰਟ ਆਂ ਉਹਨਾਂ ਨੂੰ ਕਿਹਾ ਵੀ ਹੋਇਆ ਸਾਡੀ ਉਹਨਾਂ ਦੇ ਜਿਹੜੀ ਵਾਲੇ ਵਾਲੀ ਜਥੇਬੰਦੀ ਹੈ ਦੇ ਹੋਰ ਸੀਨੇ ਲੀਡ ਨੇ ਇਨ ਟੱਚ ਮੈਂ ਵੀ ਜਦੋਂ ਗੱਲ ਕੀਤੀ ਸੀ ਡਲੇਵਾਲ ਸਾਹਿਬ ਨੇ ਹੀ ਕਿਹਾ ਸੀਗਾ ਕੋਈ ਹੈਲਥ ਐਮਰਜੈਂਸੀ ਚ ਨਾ ਪਾਇਓ ਅਸੀਂ ਤੁਹਾਡੇ ਨਾਲ ਖੜਾ ਹਾਂ ਪਰ ਇਸ ਤਰ੍ਹਾਂ ਦਾ ਕੋਈ ਪੈਨਿਕ ਨਾ ਕ੍ਰੀਏਟ ਹੋ ਜਾਏ ਕਿ ਕਿਸੇ ਦੀ ਆਪਸ ਹੀ ਪੰਜਾਬ ਪੁਲਿਸ ਕੌਣ ਹੈ ਜੀ ਉਹ ਵੀ ਕਿਸਾਨਾਂ ਦੇ ਮੁੰਡੇ ਆ ਤੇ ਕੱਲ ਨੂੰ ਜੇ ਕੋਈ ਇਸ ਤਰ੍ਹਾਂ ਦੀ ਰਬ ਨਾ ਕਰੇ ਹੁੰਦੀਏ ਕਿ ਕੌਣ ਕੌਣ ਆਪਾਂ ਭਾਈ ਭਾਈ ਲੜਾਂਗੇ ਉਹ ਚਾਹੁੰਦੇ ਆ ਵੀ ਲੜਪੋ ਸੋ ਇਸ ਕਰਕੇ ਪੰਜਾਬ ਦੇ ਹੱਕਾਂ ਲਈ ਜਿੱਥੇ ਵੀ ਸਾਡੇ ਸਾਰੇ ਮੈਂਬਰ ਪਾਰਲੀਮੈਂਟ ਨੇ ਉਥੇ ਆਵਾਜ਼ ਉਠਾਈ ਹੈ ਪਾਰਲੀਮੈਂਟ ਜੋ ਸੈਸ਼ਨ ਚੱਲਦਾ ਸੀ ਜਿਸ ਵੇਲੇ ਅੰਦੋਲਨ ਚੱਲ ਰਿਹਾ ਸੀ ਪਹਿਲਾਂ ਵਾਲਾ ਉਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਮੈਂ ਆਵਾਜ਼ ਉਠਾਈ ਸੀ ਅਸੀਂ ਗੰਨੇ ਦਾ ਸਾਰੇ ਦੇਸ਼ ਤੋਂ ਵੱਧ ਰੇਟ ਦੇ ਰਹੇ ਹਾਂ ਅਸੀਂ ਆਪਣੇ ਧਰਤੀ ਵਿਚਲੇ ਪਾਣੀ ਨੂੰ ਬਚਾਉਣ ਲਈ ਨਹਿਰੀ ਪਾਣੀ ਜਾਂ ਉਹਨਾਂ ਨੂੰ ਬਿਜਲੀ ਦੀ ਕੋਈ ਕਮੀ ਨਹੀਂ ਸੀ ਕਰ ਰਹੇ ਨਹਿਰੀ ਪਾਣੀ ਜਿਹੜਾ ਉਹਦਾ ਤੁਸੀਂ ਪਾੜ ਹੀ ਲਿਆ ਹੋਣਾ ਸੈਂਟਰ ਦੀਆਂ ਏਜੰਸੀਆਂ ਦੀਆਂ ਰਿਪੋਰਟਾਂ ਨੇ ਕਿ ਪਾਣੀ ਪੰਜਾਬ ਦਾ ਥੋੜਾ ਉੱਪਰ ਆਉਣ ਲੱਗ ਗਿਆ ਲੈਵਲ ਸੋ ਇਸ ਕਰਕੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀਗਾ ਉੱਤਮ ਖੇਤੀ ਮਦਮ ਵਪਾਰ ਨਖਿੱਦ ਚਾੱਕਰੀ ਜਿਹੜੀ ਖੇਤੀ ਨੂੰ ਨੰਬਰ 1 ਤੇ ਰੱਖਿਆ ਸੀ ਗੁਰਨਾਨਕ ਸਾਹਿਬ ਨੇ ਉੱਤਮ ਨੰਬਰ 1 ਤੇ ਵਪਾਰ ਨੂੰ ਦੂਜੇ ਨੰਬਰ ਤੇ ਨੌਕਰੀ ਨੂੰ ਤੀਜੇ ਨੰਬਰ ਤੇ ਅੱਜ ਉਲਟਾ ਹੋ ਗਿਆ ਜੀ ਨੌਕਰੀ ਪਹਿਲੇ ਨੰਬਰ ਤੇ ਆ ਗਈ ਵਪਾਰੀ ਪਹਿਲੇ ਨੰਬਰ ਤੇ ਆ ਗਏ ਖੇਤੀ ਕਿਤੇ ਰੋਲੀ ਗਈ ਵਿਚੀ ਮਜਬੂਰੀ ਦਾ ਧੰਦਾ ਬਣ ਗਿਆ ਵੀ ਚਲ ਹੋਰ ਕੁਝ ਕੰਸਰ ਖੇਤੀ ਕਰ ਲੋ ਸੋ ਇਹਨੂੰ ਲਾਹੇਵੰਦ ਧੰਦਾ ਤਾਂ ਬਣੂਗਾ ਜੇ ਉਹਨਾਂ ਦੀਆਂ ਮੰਗਾਂ ਮਾਰਕੀਟ ਮੁਤਾਬਕ ਮਾਰਕੀਟ ਦੀ ਮੰਗ ਮੁਤਾਬਕ ਜਾਂ ਮਹਿੰਗਾਈ ਮੁਤਾਬਕ ਉਹਨਾਂ ਦੀਆਂ ਫਸਲਾਂ ਦੇ ਭਾਅ ਮਿਲਣਗੇ ਉਹ ਲਾਗੂ ਨਾ ਕਰੀਏ ਤਾਂ ਅਸੀਂ ਜ਼ਿੰਮੇਵਾਰ ਹੋਵਾਂਗੇ ਸਾਨੂੰ ਸਾਡੇ ਐਫਸੀਆ ਨੂੰ ਅਸੀਂ ਚਾਵਲ ਦਿੰਨੇ ਆ ਸਾਨੂੰ ਸੀਸੀਐਲ ਕੈਸ਼ ਕ੍ਰੈਡਿਟ ਲਿਮਿਟ ਜਿਹੜੀ ਆ 41 42 ਹਜ਼ਾਰ ਕਰੋੜ ਰੁਪਈਆ ਦੇ ਕੇ ਸਾਨੂੰ ਕਹਿੰਦੇ ਨੇ ਤੁਹਾਨੂੰ ਦੇਖ ਲਓ ਇਹਨੇ ਪੈਸੇ ਦਿੱਤੇ ਉਹ ਭਈ ਸਾਨੂੰ ਤੁਸੀਂ ਐਂ ਦੇਤੇ ਅਸੀਂ ਤੁਹਾਨੂੰ ਚੌਲ ਦੇ ਰਹੇ ਆ ਦੇਸ਼ ਵਾਸਤੇ 182 ਲੱਖ ਮੀਟਰ ਟਨ ਅਈ ਤਾਂ ਤਰਤੀਕ ਆਪਣੀ ਧਰਤੀ ਖਾ ਗਏ ਇਸ ਤਾਂ ਇਹ ਚੱਕਰ ਚ ਸੋ ਮੈਂ ਕਿਸਾਨ ਜੱਥੇਬੰਦੀਆਂ ਨੂੰ ਵੀ ਅਪੀਲ ਕਰਦਾ ਕੋਈ ਇਸ ਤਰ੍ਹਾਂ ਦੇ ਫੈਸਲੇ ਜਾਂ ਇਸ ਤਰ੍ਹਾਂ ਦੀ ਕੋਈ ਨਾਕਾਂ ਜਿਹਦੇ ਨਾਲ ਆਮ ਲੋਕਾਂ ਨੂੰ ਦੀ ਜ਼ਿੰਦਗੀ ਚ ਕੋਈ ਤਤੰਗੀ ਪਰੇਸ਼ਾਨੀ ਆਵੇ ਮਤਲਬ ਪੰਜਾਬ ਬੰਦ ਮੈਨੂੰ ਸਮਝ ਨਹੀਂ ਆਉਂਦੀ ਪੰਜਾਬ ਬੰਦ ਕਰਤਾ ਲੋਕ ਤੰਗ ਹੋਏ ਰੇਲਾਂ ਰੁਕੀਆਂ ਬੱਸਾਂ ਰੁਕੀਆਂ 100 ਕਰੋੜ ਰੁਪਏ ਦਾ ਪੰਜਾਬ ਸਰਕਾਰ ਦਾ ਇਕਨੋਮੀ ਦਾ ਘਾਟਾ ਪੈ ਜੀ ਇੱਕ ਦਿਨ ਚ ਉਹਨਾਂ ਨੂੰ ਕੀ ਵਰਕ ਪੈਂਦਾ ਜੀ ਦਿੱਲੀ ਵਾਲਿਆਂ ਨੂੰ ਉਹ ਕੰਦੇ ਕਰੀ ਜੋ ਸੋ ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਕੇਂਦਰ ਸਰਕਾਰ ਸਾਰੇ ਦੇਸ਼ ਦੀ ਸਰਕਾਰ ਹੈ ਸਾਰੇ ਦੇਸ਼ ਦੇ ਪ੍ਰਧਾਨ ਮੰਤਰੀਓ ਸਾਰੇ ਦੇਸ਼ ਦੇ ਖੇਤੀ ਮੰਤਰੀਓ ਤੁਸੀਂ ਉਹਨਾਂ ਨੂੰ ਇਹ ਵੀ ਦੇਸ਼ ਦੇ ਨਾਗਰਿਕ ਨੇ ਬੁਲਾਓ ਗੱਲਬਾਤ ਕਰੋ ਇੱਕ ਦੌਰ ਦੋ ਦੌਰ ਪੰਜ ਦੌਰ ਜਿੱਥੇ ਵੀ ਜਾ ਕੇ ਗੱਲਬਾਤ ਜਾਂਦੀ ਹੈ ਮੈਂ ਕਾਮਨ ਮਿਨੀਮਮ ਪੁਆਇੰਟ ਕਿਸ ਕੋਈ ਬਣਦਾ ਹੈ ਤਾਂ ਬੁਲਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਮਸਲਾ ਹਲ ਹੋ ਜੂਗਾ ਸਾਨੂੰ ਇਹ ਐਮਬੂਲੈਂਸ ਇਹ ਐਮਬੂਲੈਂਸ ਲੈ ਲੋ ਜੀ ਕਹਿੰਦੇ ਜੇ ਤੁਹਾਡੀ ਲੋੜ ਐ ਸੀ ਇਥੋਂ ਤੁਹਾਨੂੰ ਫੋਰਸਾਂ ਦੇ ਦਿੰਨੇ ਆ ਯਾਰ ਕਮਾਲ ਹੈ ਉਹਦੀ ਵਿਜੈ ਤੁਸੀਂ ਉਹਨਾਂ ਨੂੰ ਇੱਕ ਚਿੱਠੀ ਦੇ ਸਕਦੇ ਕਿ ਜੀ ਆਪਾਂ ਗੱਲਬਾਤ ਕਰਨ ਨੂੰ ਤਿਆਰ ਸਾਰੇ ਸਟੇਕ ਹੋਲਡਰ ਜਨਾਬ ਸਾਰੀਆਂ ਫਾਰਮ ਜੂਨੀਆਂ ਨੂੰ ਇਹਨਾਂ ਬੁਲਾ ਲਾਂਗੇ ਸੋ ਇਹ ਇਹਨੂੰ ਰਾਜਨੀਤੀ ਦੇ ਵਿੱਚ ਨਾ ਲੈ ਕੇ ਜਾਓ ਕਿ ਦਿੱਲੀ ਚ ਇਲੈਕਸ਼ਨ ਹੈ ਪੰਜਾਬ ਸਰਕਾਰ ਨੂੰ ਤੰਗ ਕਰ ਲੋ ਫਿਰ ਕਹਿ ਦਾਂਗੇ ਦੇਖ ਲੋ ਜੀ ਉਹ ਪੰਜਾਬ ਦੇਖ ਲੋ ਕਿਵੇਂ ਹੈ ਜੀ ਇਸ ਤਰ੍ਹਾਂ ਦੀਆਂ ਕੂਝੀਆਂ ਜਾਂ ਮੈਂ ਕਹਿੰਨਾ ਕਿ ਲੈਵਲ ਤੋਂ ਥੱਲੇ ਵਾਲੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਤੇ ਮੈਂ ਸੈਂਟਰ ਸਰਕਾਰ ਨੂੰ ਗੱਲ ਕਰਨੀ ਚਾਹਨਾ ਕਿ ਗੱਲਬਾਤ ਕਰਨ ਲਈ ਰਾਹ ਖੋਲੋ ਥੋੜੇ ਸਪੋਕਸ ਪਰਸਨ ਰੋਜ਼ ਕਹੀ ਜਾਂਦੇ ਟੀਵੀ ਤੇ ਗੱਲਬਾਤ ਨਹੀਂ ਨਿਪੜੂਗਾ ਤਾਂ ਗੱਲਬਾਤ ਬੁਲਾਉਂਦੇ ਕਿਉਂ ਨਹੀਂ ਤੁਸੀਂ ਸਪੋਕਸ ਪਰਸਨ ਸਾਰੇ ਹੀ ਕਹੀ ਜਾਂਦੇ ਪੰਜਾਬੀ ਵਾਲੇ ਵੀ ਨੈਸ਼ਨਲ ਲੈਵਲ ਵਾਲੇ ਵੀ ਕਿ ਗੱਲਬਾਤ ਨਾਲ ਹੀ ਨਿਪੜੂਗਾ ਫਿਰ ਬੁਲਾਓ ਜਿਹਨਾਂ ਨੂੰ ਗੱਲਬਾਤ ਵਾਸਤੇ ਤੁਸੀਂ ਐਂ ਕਹੋ ਕਹੀ ਜਾਂਦੇ ਜਿਹਨੂੰ ਚੱਕ ਕੇ ਲੈ ਜਾਓ ਜੀ ਹਸਪਤਾਲ ਚ ਲੈ ਜਾਓ ਜੀ ਇਹ ਆਹ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ ਹੋ ਜੀ ਆਹ ਹੋ ਗਿਆ ਸਾਰੇ ਜ਼ਿੰਮੇਵਾਰੀ ਤੁਹਾਡੀ ਹੈ ਜੀ ਅਸੀਂ ਸਾਰੇ ਅਫਸਰ ਸਾਡੇ ਇਨ ਟੱਚ ਨੇ ਅਸੀਂ ਬਿਲਕੁਲ ਵੀ ਨਹੀਂ ਚਾਹੁੰਦੇ ਇਸ ਧਰਤੀ ਤੇ ਕੋਈ ਇਸ ਤਰ੍ਹਾਂ ਦੀ ਗੜਬੜੀ ਹੋਵੇ ਬਹੁਤ ਸਾਰਾ ਖੂਨ ਹੈ ਧਰਤੀ ਤੇ ਬਹਿ ਚੁੱਕਿਆ ਆਲਰੇਡੀ ਅਸੀਂ ਮਤਲਬ ਬਹੁਤ ਮਤਲਬ ਦੇਖ ਚੁੱਕੇ ਹਾਂ ਜੀ ਭੁਗਤ ਚੁੱਕੇ ਹਾਂ ਸੋ ਸਾਡੇ ਅੱਲੇ ਨੇ ਦਰਦ 47 ਤੋਂ ਲੈ ਕੇ ਸੋ ਇਸ ਕਰਕੇ ਜੇ ਅਸੀਂ ਰੋਟੀ ਖਵਾਉਣੀ ਆ ਜਾਂ ਹਰੀ ਕ੍ਰਾਂਤੀ ਜਾਂ ਉਹਦਾ ਤਰੀਫਾਂ ਬੜੀਆਂ ਹੁੰਦੀਆਂ ਸਾਡੀਆਂ ਪਰ ਜਦੋਂ ਹਰੀ ਕ੍ਰਾਂਤੀ ਕਰਕੇ ਸਾਡਾ ਪਾਣੀ ਥੱਲੇ ਧਰਤੀ ਦਾ ਖਤਮ ਹੋ ਰਿਹਾ ਜਦ ਸਾਨੂੰ ਪਾਣੀ ਮਿਲ ਰਿਹਾ ਉਹਦੋਂ ਕਹਿੰਦੇ ਏਅਰ ਐਂਬੂਲੈਂਸ ਲੈ ਜਾਓ ਜੀ ਫੋਰਸਾਂ ਦੇ ਦਿੰਨੇ ਆ ਜੀ ਸੋ ਇਸ ਕਰਕੇ ਇਦਾਂ ਦਾ ਕੋਈ ਪੈਨਿਕ ਕ੍ਰੀਏਟ ਨਾ ਕਰੋ ਗਲਬਾਤ ਲਈ ਉਹਨਾਂ ਨੂੰ ਬੁਲਾਓ ਸਿਰਜ ਸਿੰਘ ਜੀ ਜੱਲੇ ਸ਼ਿਵਰਾਜ ਟੋਹਾਨ ਨੇ ਗੇਂਦ ਸਿਪਰੀਮ ਕੋਰਟ ਦੇ ਪਾਲੇ ਪਾਪੀ ਕੀ ਜੇ ਅਗਰ ਸੁਪਰੀਮ ਕੋਰਟ ਸਾਨੂੰ ਕੋਈ ਆਰਡਰ ਕਰੂਗਾ ਤਾਂ ਅਸੀਂ ਗਲਤ ਕਰਾਂਗੇ ਦੇਖੋ ਸੁਪਰੀਮ ਕੋਰਟ ਦਾ ਇਹਦੇ ਵਿੱਚ ਕੀ ਮਤਲਬ ਕੀ ਕਸੂਰ ਹੈ ਜੀ ਮੈਂ ਦੱਸਿਓ ਸ਼ਿਵ ਸ਼ਿਵਰਾਜ ਚੋਹਾਨ ਸਾਹਿਬ ਦੀ ਗੇਂਦ ਜਿਹੜੀ ਹੈ ਉਹ ਸ਼ੰਭੂ ਤੇ ਖਨੌਰੀ ਵਾਲੇ ਪਾਲੇ ਚ ਕਿਉਂ ਨਹੀਂ ਆਉਂਦੀ ਵੀ ਅਸੀਂ ਗਲਤ ਕਰਾਂਗੇ ਪਹਿਲਾਂ ਹਰ ਗੱਲਬਾਤ ਸੁਪਰੀਮ ਕੋਰਟ ਨੂੰ ਪੁੱਛ ਕੇ ਕਰਦੇ ਆ ਹੁਣ ਤਾਂ ਉਹ ਬਸ ਸਿਰਫ ਭੱਜ ਰਹੇ ਆ ਕਬੂਤਰ ਦੇ ਅੱਖਾਂ ਵਿੱਚ ਨਾ ਬਿੱਲੀ ਨਹੀਂ ਭੱਜਦੀ ਭੱਜ ਕੇ ਉਹਰੇ ਤੂੰ ਸਿੱਧੇ ਬੁਲਾਓ ਅਸੀਤਾ ਜੀ ਰੋਜ਼ ਕਹਿੰਦੇ ਉਹਨਾਂ ਨਾਲ ਗੱਲਬਾਤ ਕਰੋ ਡੀਜੀਪੀ ਦੀ ਗੱਲ ਹੁੰਦੀ ਹੈ ਹਰ ਰੋਜ਼ ਖੇਤੀ ਮੰਤਰੀ ਜੀ ਨਾਲ ਜਾਂ ਉਹਨਾਂ ਦੇ ਜੁਆਇੰਟ ਸੈਕਟਰੀ ਨਾਲ ਗੱਲ ਹੁੰਦੀ ਹੈ ਕਿ ਜੀ ਗੱਲਬਾਤ ਲਈ ਰਸਤਾ ਖੋਲੋ ਉਹਨਾਂ ਲਈ ਫਾਰਮਲ ਰਸਮੀ ਤੌਰ ਤੇ ਸੱਦਾ ਪੱਤਰ ਦਿਓ ਸਾਰਿਆਂ ਨੂੰ ਬੁਲਾਓ ਸਾਰਿਆਂ ਨੂੰ ਬੁਲਾ ਕੇ ਗੱਲਬਾਤ ਕਰੋ